ਦੇਖੋ ਕਿਸ ਹਾਲ ਦੇ ਵਿੱਚ ਪਿਆ ਇਹ ਇਨਸਾਨ, ਇੱਥੇ ਨਰਕ ਕੱਟ ਰਿਹਾ। ਅੱਖਾਂ ਤੋਂ ਅੰਨ੍ਹਾ ਵਾ, ਸੁਣ ਵੀ ਨਹੀਂ ਸਕਦਾ ਤੇ ਦੇਖ ਵੀ ਨਹੀਂ ਸਕਦਾ।
ਕੱਪੜਿਆਂ ਦਾ ਵੀ ਇਹਦੇ ਕੋਲ ਹੈ ਨਹੀਂ। ਆਹ ਗੇਟ ਤੇ ਬੈਠਾ ਹੁੰਦਾ ਵੀਰੇ, 2 ਨੰਬਰ ਗੇਟ ਤੇ ਪੱਕਾ ਹੀ ਹੁੰਦਾ ਮੰਡੀ ਦੇ, ਜਦੋਂ ਆਪਾਂ ਐਂਟਰ ਕਰਦੇ ਹਾਂ ਮੰਡੀ 'ਚ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਖੜੇ ਜੀ ਸਬਜ਼ੀ ਮੰਡੀ ludhiana, ਸਬਜ਼ੀ ਮੰਡੀ ਦੇ ਬਾਹਰ ਗੇਟ ਨੰਬਰ 2 ਦੇ ਬਾਹਰਲੇ ਪਾਸੇ। ਇੱਥੇ ਇੱਕ ਬਜ਼ੁਰਗ ਪਿਆ। ਸਤਿ ਸ਼੍ਰੀ ਅਕਾਲ ਵੀਰੇ। ਅੱਖਾਂ ਤੋਂ ਅੰਨ੍ਹਾ ਵਾ, ਸੁਣ ਵੀ ਨਹੀਂ ਸਕਦਾ ਤੇ ਦੇਖ ਵੀ ਨਹੀਂ ਸਕਦਾ। ਤੁਸੀਂ ਦੇਖੋ ਕਿਸ ਹਾਲ ਦੇ ਵਿੱਚ ਪਿਆ ਇਹ ਇਨਸਾਨ, ਇੱਥੇ ਨਰਕ ਕੱਟ ਰਿਹਾ। ਸਬਜ਼ੀ ਮੰਡੀ ਜਿੱਥੇ ਹਰ ਰੋਜ਼ ਕਰੋੜਾਂ ਰੁਪਈਆਂ ਦਾ ਬਿਜ਼ਨਸ ਹੁੰਦਾ ਇੱਥੇ, ਤੇ ਸਰਕਾਰ ਨੂੰ ਕਰੋੜਾਂ ਰੁਪਈਏ ਹੀ ਟੈਕਸ ਬਚਾ ਕੇ ਦਿੰਦੀ ਹੈ ਇਹ ਜਗ੍ਹਾ ਜਿੱਥੇ ਇਹ ਬਜ਼ੁਰਗ ਪਿਆ। ਤੇ ਇਹ ਸਾਰੀ ਜ਼ਿੰਦਗੀ ਇੱਥੇ ਸਬਜ਼ੀ ਮੰਡੀ 'ਚ ਹੀ ਕੰਮ ਕਰਦਾ ਰਿਹਾ ਇਹ ਬੰਦਾ, ਪਰ ਅੱਜ ਇਹ ਦੇਖੋ ਕਿਸ ਹਾਲਤ 'ਚ ਪਿਆ, ਨਰਕ ਕੱਟ ਰਿਹਾ ਤੇ ਆਪਣੀ ਮੌਤ ਦਾ ਇੰਤਜ਼ਾਰ ਕਰ ਰਿਹਾ। ਤੇ ਜਦੋਂ ਇਹ ਮਰ ਜੂਗਾ, ਅੱਗੇ ਅਸੀਂ ਅਕਸਰ ਗੱਲ ਕਰਦੇ ਹੁੰਦੇ ਆ ਵੀ ਇਹਨੂੰ ਮਰੇ ਪਏ ਨੂੰ ਚੱਕ ਕੇ ਲੈ ਜਾਣਾ ਗੱਡੀ ਵਾਲਿਆਂ ਨੇ ਆ ਕੇ ਘੰਟੇ 'ਚ, ਪਰ ਜਿਉਂਦੇ ਨੂੰ ਇਹਨੂੰ ਕੋਈ ਚੱਕਣ ਨਹੀਂ ਆਊਗਾ, ਕੋਈ ਵੀ। ਆ ਧੰਨਵਾਦ ਆ ਵੀਰ ਜਿਨ੍ਹਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ। ਵੀਰੇ ਤੁਸੀਂ ਦੱਸਿਆ ਸੀ ਸਾਨੂੰ?
ਮੈਂ ਦੱਸਿਆ ਜੀ ਵੀਰੇ।
ਤੁਸੀਂ ਭੇਜੀ ਸੀ? ਹਾਂ, ਇਹ ਵੀਰੇ ਉਹਨਾਂ ਨੇ ਵੀਡੀਓ ਭੇਜੀ, ਸਾਨੂੰ ਪਤਾ ਲੱਗਿਆ। ਅੱਜ ਅਸੀਂ ਇੱਥੇ supneya da ghar ਤੋਂ ਪਹੁੰਚੇ ਹਾਂ। ਸਾਡੇ ਕੋਲੇ ਵੀ ਬਹੁਤ ਸਾਰੇ ਕੇਸ, ਬਹੁਤ ਬਹੁਤ ਬਜ਼ੁਰਗਾਂ ਦੀ, ਬਹੁਤ ਵੀਰਾਂ ਦੀਆਂ ਵੀਡੀਓ ਪਈਆਂ ਜਿਹੜੇ ਚੱਕ ਕੇ ਲੈ ਕੇ ਆਉਣ ਵਾਲੇ ਨੇ, ਪਰ ਸਾਡੇ ਕੋਲੇ ਨਾ ਸਪੇਸ ਆ ਇੰਨੀ, ਨਾ ਸਾਡੇ ਕੋਲੇ ਸਮਾਂ ਲੱਗ ਪਾਉਂਦਾ। ਅਸੀਂ ਕਿੰਨੇ ਕੁ ਬੰਦਿਆਂ ਨੂੰ ਰੱਖ ਸਕਦੇ ਹਾਂ? ਕਰੀਬ 1 ਮਹੀਨੇ ਤੋਂ ਵੀਰੇ ਹੁਣੀ ਵੀਡੀਓ ਭੇਜ ਰਹੇ ਆ, ਪਰ ਹੁਣ ਤਾਂ ਐ ਸੀ ਵੀ ਠੰਡ ਇੰਨੀ ਜ਼ਿਆਦਾ ਹੋ ਗਈ ਆ ਵੀ ਹੁਣ ਤਾਂ ਠੰਡ 'ਚ ਹੀ ਮਰ ਜਾਣਾ ਇਹਨੇ ਪਏ ਨੇ ਜੇ ਨਾ ਹੁਣ ਲੈ ਕੇ ਗਏ ਤਾਂ। ਤੇ ਅੱਜ ਫਿਰ ਅਸੀਂ ਪਹੁੰਚੇ ਆ ਇੱਥੇ ਲੁਧਿਆਣੇ ਸਬਜ਼ੀ ਮੰਡੀ 'ਚ। ਬਾਬਾ ਨਮਸਤੇ।
ਜੈ ਰਾਮ ਸਾਹਿਬ।
जय राम, जय राम जी, जय राम जी।
ਜੈ ਰਾਮ ਜੀ।
बाबा क्या नाम है?
लखन लाल।
लखन लाल।
हाँ।
लखन लाल।
हाँ।
लखन लाल का गांव कहाँ का है?
लखन लाल जंगलू, बाप का नाम जंगलू।
जंगलू बाप का नाम है।
हाँ।
गांव
अरे कहाँ होगा, आँखी में नहीं देखा बे, पाँव में नहीं देखा, पाँव में नहीं चले।
हैं?
पाँव नहीं चले, हाथ में, आँखी में।
पाँव नहीं चलते?
नहीं चले।
ਤੁਰ ਨਹੀਂ ਹੁੰਦਾ ਜੀ।
आँखी में।
दिखता है, दिखता है?
आँखी में नहीं दिखावे।
दिखता नहीं है?
दिखा तो धुंधरू धुंधरू, धुंधरू धुंधरू दिखा।
धुंधलू दिखता है, दिखता नहीं है सही।
हाँ। हाँ, सही।
चल भी नहीं सकते?
नहीं चलो।
ਘਿਸੜ ਕੇ ਚੱਲਦਾ ਵੀਰੇ ਇਹ।
ऐसे घिस घिस के चलते हो?
हो।
ਇੰਨੀ ਕੁ ਜਗ੍ਹਾ
बैसाखी वाले।
कहाँ के रहने वाले हो? कहाँ के रहने वाले हो?
परसोली।
हैं?
परसोली, परसोली।
बरसोली?
हो।
ये कहाँ पड़ता है, बिहार में?
परसोली जो चौराई के आगे है।
यूपी में या बिहार में?
हो।
बरसौली कहाँ पड़ता है?
परसोली पड़ा चौराई से 6 मील आगे, चौराई से 6 मील जा बाजू।
6 मील जावा।
हो।
और तुम्हारे बच्चे नहीं है कोई?
है।
बच्चे हैं?
है वो।
कहाँ हैं बच्चे?
सीता फार्म।
हैं?
सीता फार्म।
सीता फार्म?
हो।
वो कहाँ पे है?
जे सीजन सीजन धंधा करत है।
कितना बच्चा है?
एक ही बच्चा है।
घरवाली?
घर वाली नहीं है। 3 साल को है तो जब के खत्म हुई है।
जब बच्चा 3 साल का था, छोटे होते ही चले गई।
हो।
तो भाई बहन?
कुछ नहीं है।
भाई नहीं है भाई?
नहीं है।
हम लेने आए हैं आपको, चले हॉस्पिटल में?
है जी।
हॉस्पिटल में चले?
और चलो ना।
चलोगे?
हो।
चलो, हम लेने आए हैं आपको। क्या काम करते थे बाबा?
और काश्तकारी का धंधा करते थे पहले, अच्छे रहते तो।
क्या काम करते थे?
हर बखर को, काश्तकारी को।
काम करते थे?
हो, खेती किसानी सब करत थे। जो लंगड़ा होने से और आंखें से हीन होने से जो हो गए, नहीं तो सब काम करे।
तुम्हारा नाम क्या है?
लखन लाल।
लखन लाल है नाम।
हो।
पिता का नाम है?
है?
पिता?
पिता को जगलू।
जगलू है।
हो।
बिहार से हो, यूपी से हो?
यूपी के है।
यूपी?
हो।
ਦੇਖੋ ਜੀ, ਕਿਸ ਹਾਲਤ ਦੇ ਵਿੱਚ ਲਖਨ ਲਾਲ ਪਿਆ ਇੱਥੇ। ਨਾ ਚੱਲ ਸਕਦਾ, ਨਾ ਚੱਜ ਨਾਲ ਦਿਖਾਈ ਦਿੰਦਾ, ਅੱਖਾਂ ਧੁੰਦਲੀਆਂ ਵਾ, ਬਿਲਕੁਲ ਧੁੰਦਲਾ ਦਿਖਾਈ ਦਿੰਦਾ। ਸਰੀਰ ਦੇ ਵਿੱਚ ਇੰਨੀ ਤਾਕਤ ਨਹੀਂ ਵੀ ਆਪਣੇ ਆਪ ਨੂੰ ਲੈ ਕੇ ਚੱਲ ਸਕੇ। ਜ਼ਬਾਨ ਦੇ ਵਿੱਚ ਇੰਨੀ ਆਵਾਜ਼ ਨਹੀਂ ਵੀ ਕਿਸੇ ਨੂੰ ਆਵਾਜ਼ ਮਾਰ ਸਕੇ।
ओके तीन बच्ची है।
ਆਪਣੇ
लड़के लड़की तीन है ओके।
ਤਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਿਸ ਤਰ੍ਹਾਂ ਦੇ ਨੇ, ਚੰਗੇ ਭਲੇ ਨੂੰ ਛੱਡ ਕੇ ਪਰੇ ਹੋ ਜਾਂਦੇ। ਇਦਾਂ ਦੇ ਅਪਾਹਜ ਨੂੰ ਕਿਹੜਾ ਕਹੂਗਾ ਮੇਰਾ ਇਹ ਆਪਣਾ ਵਾ?
ਪਰ ਅੱਜ ਅਸੀਂ ਸੁਪਨਿਆਂ ਦੇ ਘਰ ਤੋਂ ਆਏ ਆ, ਬਾਪੂ ਨੂੰ ਲੈ ਕੇ ਚੱਲੇ ਆ, ਲਖਨ ਲਾਲ ਨੂੰ ਨਾਲ ਸੁਪਨਿਆਂ ਦੇ ਘਰ। ਅਰਦਾਸ ਕਰਿਓ ਬਾਪੂ ਦੀ ਉੱਥੇ ਸੇਵਾ ਸੰਭਾਲ ਹੋ ਸਕੇ, ਬਾਪੂ ਤੰਦਰੁਸਤ ਹੋ ਕੇ ਪੈਰਾਂ ਸਿਰ ਹੋ ਕੇ ਆਪਣੇ ਇੱਕ ਜੀਵਨ ਚੰਗਾ ਤੰਦਰੁਸਤੀ ਭਰਿਆ ਜੀਵਨ ਬਤੀਤ ਕਰ ਸਕੇ। ਆ ਚੱਕ ਦੇ ਵੀਰੇ, ਇੱਥੇ ਲਗਾ ਕੰਬਲ। ਤੇ ਐਸੇ ਬਹੁਤ ਸਾਰੇ ਬੰਦੇ ਨੇ ਜਿਹੜੇ ਠੰਡ ਦੇ ਵਿੱਚ ਪਈ ਮਰ ਜਾਂਦੇ ਨੇ ਸੜਕਾਂ ਤੇ।
ਉਹਨਾਂ ਕੱਪੜਿਆਂ ਤੋਂ।
ਚੱਕੋ।
ਕੋਈ ਨਹੀਂ, ਕੋਈ ਨਹੀਂ, ਕੰਬਲ ਕਰ ਦੋ ਨਾ।
ਇੱਥੇ ਹੱਥ ਪਾ ਇੱਧਰ ਕੰਬਲ ਨੂੰ।
ਆ ਵੜਾ, ਆ ਵੜਾ। ਚੱਕੋ। ਚਲੋ ਵੀਰੇ।
ਇਹ ਸਮੀਰ ਆ ਜੀ ਮੁੰਡਾ, ਇਹਨੂੰ ਵੀ ਅਸੀਂ ਇੱਥੋਂ ਲੈ ਕੇ ਗਏ ਸੀ ਚੱਕ ਕੇ ਅੱਜ ਤੋਂ ਸਾਲ ਕੁ ਪਹਿਲਾਂ। ਇਹਦੋਂ 500 ਰੁਪਇਆ ਚੋਰੀ ਲੁੱਟਣ ਦੀ ਖਾਤਰ ਇਹ ਤੋਂ ਕਿਸੇ ਨੇ ਇਹਦੇ ਕੰਨ ਤੇ ਚਾਕੂ ਮਾਰਿਆ ਸੀ। ਆ ਕੰਨ ਇਹਦਾ ਵੱਢਿਆ ਹੋਇਆ ਜੀ, ਤੇ ਇਹਦੇ ਬੈਕ ਸਾਈਡ ਤੇ ਟਾਇਲਟ ਵਾਲੀ ਜਗ੍ਹਾ ਤੇ ਵੀ ਇਹਦੇ ਚਾਕੂ ਮਾਰਤਾ ਸੀ ਉਹਨਾਂ ਨੇ। ਤੇ ਨਾ ਤਾਂ ਵਿਚਾਰੇ ਤੋਂ ਪੈ ਹੁੰਦਾ ਸੀ, ਨਾ ਉੱਠ ਹੁੰਦਾ ਸੀ, ਨਾ ਬਹਿ ਹੁੰਦਾ ਸੀ। ਬਹੁਤ ਬੁਰੀ ਹਾਲਤ ਦੇ ਵਿੱਚ ਇੱਥੇ ਮੰਡੀ ਦੇ ਵਿੱਚ ਪਏ ਨੂੰ ਲੈ ਕੇ ਗਏ। ਸਾਨੂੰ ਫੋਨ ਕੀਤਾ ਸੀ ਵੀਰਾਂ ਨੇ, ਵੀਡੀਓ ਬਣਾ ਕੇ ਭੇਜੀ ਸੀ ਇਹਦੀ, ਤੇ ਮਰਨੋਂ ਹੀ ਬਚਿਆ ਸੀ ਉਦੋਂ। ਹੁਣ ਇਹ ਦੁਬਾਰਾ ਫੇਰ ਮੰਡੀ ਦੇ ਵਿੱਚ ਕੰਮ ਕਰਦਾ, ਇੱਥੇ ਜੌਬ ਕਰਦਾ ਆਪਦੀ। ਕੀ ਕੰਮ ਕਰਦਾ ਸਮੀਰ? ਲੇਬਰ ਦਾ ਕੰਮ ਕਰਦਾ ਇਹ, ਤੇ ਆਪਦੀ ਜ਼ਿੰਦਗੀ ਜਿਉਣ ਜੋਗਾ ਹੋ ਗਿਆ ਦੁਬਾਰਾ ਫੇਰ ਤੋਂ। ਬਸ ਇਸੇ ਤਰ੍ਹਾਂ ਹੀ ਇਸੇ ਉਮੀਦ ਨਾਲ ਹੀ ਅੱਜ ਬਾਪੂ ਜੀ ਨੂੰ ਲੈ ਕੇ ਚੱਲੇ ਆ ਵੀ ਬਾਪੂ ਵੀ ਤਕੜਾ ਹੋ ਕੇ ਤੰਦਰੁਸਤ ਹੋ ਕੇ ਆਪਦਾ ਦੁਬਾਰਾ ਜੀਵਨ ਜਿਉਣ ਜੋਗਾ ਹੋ ਜਾਵੇ। waheguru ਜੀ ਕਾ ਖਾਲਸਾ, waheguru. ਬਹੁਤ ਬਹੁਤ ਸ਼ੁਕਰੀਆ ਜੀ ਸਾਰਿਆਂ ਦਾ, ਬਹੁਤ ਧੰਨਵਾਦ ਬਲਕਾਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ। ਠੀਕ ਹੈ ਬਾਈ।